Dada ji diyan batan.
ਮੇਰੀ ਬੱਸ ਦਾ ਟਾਈਮ ਹੋ ਗਿਆ। ਅੱਛਾ, ਮੈਂ ਚਲਦਾ। ਤੁਸੀਂ ਬਾਪੂ ਜੀ ਨੂੰ ਟਾਈਮ ਤੇ ਦਵਾਈ ਦੇ ਦਿਆ ਕਰਨਾ ਔਰ ਬੱਚਿਆਂ ਦਾ ਖਿਆਲ ਰੱਖੋ।
ਹਾਂਜੀ, ਠੀਕ। ਹਾਂਜੀ ਜੀ।
ਅੱਛਾ ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਿਤਾ ਜੀ, ਤੁਸੀਂ ਤਾਂ ਵਾਪਸ ਵੀ ਜਾ ਰਹੇ ਹੋ।
ਹਾਂ ਪੁੱਤਰ ਜੀ, ਮੈਂ ਫੇਰ ਛੇਤੀ ਹੀ ਆ ਜਾਣਾ ਹੈ। ਇੱਕ ਮਹੀਨੇ ਦੀ ਤਾਂ ਗੱਲ ਹੈ।
ਠੀਕ ਹੈ ਪਿਤਾ ਜੀ। ਪਿਤਾ ਜੀ, ਤੁਸੀਂ ਬੱਸ ਤੇ ਜਾਣਾ ਹੈ?
ਹਾਂਜੀ ਹਾਂਜੀ ਬੇਟਾ।
ਪੁੱਤਰ ਜੀ, ਹੁਣ ਆਪਣੇ ਪਿਤਾ ਜੀ ਨੂੰ ਜਾਣ ਦਿਓ, ਬੱਸ ਦਾ ਸਮਾਂ ਹੋ ਰਿਹਾ ਹੈ।
ਅੱਛਾ ਪਿਤਾ ਜੀ, ਮੈਂ ਚਲਦਾ ਹਾਂ।
ਠੀਕ ਹੈ ਪੁੱਤਰ, ਧਿਆਨ ਨਾਲ ਜਾਣਾ।
ਜੀ ਪਿਤਾ ਜੀ। ਬੱਚਿਓ, ਤੁਸੀਂ ਆਪਣੇ ਦਾਦਾ ਜੀ ਕੋਲੋਂ sakhiyan ਸੁਣੋ, ਮੈਂ ਚਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਤਾ ਜੀ।
ਦਾਦਾ ਜੀ, ਹੁਣ ਸਾਖੀ ਸੁਣਾਓ।
ਹੂੰ ਸੁਣੋ, ਜਦੋਂ Guru Nanak Dev Ji ਆਸਾਮ ਤੋਂ ਆਂਦੇ ਹੋਏ ਹਿੰਦੂ ਧਰਮ ਦੇ ਬਹੁਤ ਵੱਡੇ ਤੀਰਥ ਸਥਾਨ ਜਗਨਨਾਥ ਪੁਰੀ ਪਹੁੰਚੇ ਬੱਚਿਓ, ਇੱਥੇ ਪਾਂਡਿਆਂ ਦੁਆਰਾ ਪੱਥਰ ਦੀ ਮੂਰਤ ਨੂੰ ਜਗਤ ਦਾ ਮਾਲਕ ਕਹਿ ਕੇ ਥਾਲੀ ਵਿੱਚ ਦੀਵੇ ਜਗਾ ਕੇ ਉਸ ਦੀ ਆਰਤੀ ਕੀਤੀ ਜਾਂਦੀ ਸੀ। ਫਿਰ ਜਦੋਂ ਗੁਰੂ ਜੀ ਨੂੰ ਆਰਤੀ ਵਿੱਚ ਸ਼ਾਮਲ ਹੋਣ ਲਈ ਕਿਹਾ,
ਦਾਦਾ ਜੀ, ਗੁਰੂ ਜੀ ਆਰਤੀ ਵਿੱਚ ਸ਼ਾਮਲ ਹੋ ਗਏ ਸੀ?
ਨਹੀਂ ਪੁੱਤਰ ਜੀ, ਗੁਰੂ ਜੀ ਨੇ ਕਰਤੇ ਦੀ ਕੁਦਰਤ ਦੁਆਰਾ ਹੀ ਕਰਤੇ ਦੀ ਹੋ ਰਹੀ ਮਹਾਨ ਆਰਤੀ ਦਾ ਵਰਣਨ ਕਰਦਿਆਂ ਹੋਇਆਂ ਉਹਨਾਂ ਨੂੰ ਸਮਝਾਇਆ ਕਿ ਜਗਤ ਦਾ ਮਾਲਕ ਇੱਕ ਵਾਹਿਗੁਰੂ ਹੈ, ਜੋ ਰੂਪ ਰੰਗ ਤੋਂ ਨਿਆਰਾ ਹੈ। ਇਸ ਲਈ ਉਸ ਦੀ ਆਰਤੀ ਥਾਲੀ ਵਿੱਚ ਦੀਵੇ ਜਗਾ ਕੇ, ਹੀਰੇ ਮੋਤੀ ਸਜਾ ਕੇ ਤੇ ਧੂਫਾਂ ਧੁਖਾ ਕੇ ਨਹੀਂ ਉਤਾਰੀ ਜਾ ਸਕਦੀ, ਸਗੋਂ ਕੁਦਰਤ ਆਪਣੇ ਆਪ ਹੀ ਉਸ ਕਰਤੇ ਦੀ ਆਰਤੀ ਕਰ ਰਹੀ ਹੈ।
ਅੱਛਾ ਦਾਦਾ ਜੀ।
ਹਾਂਜੀ ਪੁੱਤਰ ਜੀ, ਗੁਰੂ ਜੀ ਨੇ ਇਹ ਵੀ ਸਮਝਾਇਆ ਕਿ ਪ੍ਰਭੂ ਦੇ ਹੁਕਮ ਨੂੰ ਸਮਝਣਾ ਅਤੇ ਨਾਮ ਸਿਮਰਨ ਕਰਨਾ ਹੀ ਉਸ ਦੀ ਸੱਚੀ ਆਰਤੀ ਹੈ।
ਜਿਵੇਂ ਅਸੀਂ ਨਾਮ ਜਪਦੇ ਹਾਂ ਦਾਦਾ ਜੀ।
ਹੂੰ ਬਿਲਕੁਲ ਸਹੀ ਕਿਹਾ ਪੁੱਤਰ ਜੀ। ਗੁਰੂ ਜੀ ਨੇ ਇੱਥੇ ਪਰਮਾਤਮਾ ਦੀ ਆਰਤੀ ਦੇ ਸੰਬੰਧ ਵਿੱਚ ਗਗਨ ਮੈਂ ਥਾਲ ਰਵਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਧਨਾਸ਼ਰੀ ਰਾਗ ਵਿੱਚ ਇਹ ਸ਼ਬਦ ਉਚਾਰਿਆ।
ਇਸ ਸ਼ਬਦ ਦਾ ਕੀ ਅਰਥ ਹੈ ਦਾਦਾ ਜੀ?
ਇਸ ਸ਼ਬਦ ਦਾ ਭਾਵ ਹੈ ਕਿ ਸਾਰਾ ਆਕਾਸ਼ ਮਾਨੋ ਥਾਲ ਹੈ। ਸੂਰਜ ਅਤੇ ਚੰਦਰਮਾ ਉਸ ਵਿੱਚ ਦੋ ਦੀਵੇ ਜਗ ਰਹੇ ਹਨ ਤੇ ਸਾਰਾ ਤਾਰਾ ਮੰਡਲ ਮਾਨੋ ਥਾਲੀ ਵਿੱਚ ਪਏ ਹੋਏ ਕੀਮਤੀ ਮੋਤੀ ਹਨ। ਸਾਰੀ ਧਰਤੀ ਤੇ ਖਿੜੇ ਹੋਏ ਕਈ ਤਰ੍ਹਾਂ ਦੇ ਫੁੱਲਾਂ ਵਿੱਚੋਂ ਆਉਣ ਵਾਲੀ ਸੁਗੰਧੀ ਮਾਨੋ ਧੂਪ ਧਖ ਰਹੀ ਹੈ ਤੇ ਹਵਾ ਚੌਰ ਕਰ ਰਹੀ ਹੈ।
ਠੀਕ ਹੈ ਦਾਦਾ ਜੀ, ਹੁਣ ਸਾਨੂੰ ਸਮਝ ਆ ਗਿਆ।
<laughs> ਬਹੁਤ ਵਧੀਆ ਪੁੱਤਰ ਜੀ। ਗੁਰੂ ਸਾਹਿਬ ਜੀ ਦੇ ਇਹਨਾਂ ਬਚਨਾਂ ਦਾ ਪੰਡਤਾਂ ਅਤੇ ਲੋਕਾਈ ਤੇ ਬੜਾ ਅਸਰ ਹੋਇਆ।
ਅੱਛਾ ਦਾਦਾ ਜੀ।
ਜੀ ਪੁੱਤਰ ਜੀ, ਉਹ ਸਾਰੇ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਬਣ ਗਏ। ਆਓ ਬੱਚਿਓ।
ਸੱਚੀ ਆਰਤੀ ਸੱਚੀ ਆਰਤੀ
ਸੱਚੀ ਆਰਤੀ ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਨਿਰਅਰਥਕ ਹੈ ਬੁੱਤ ਦੀ ਪੂਜਾ, ਨਿਰਅਰਥਕ ਹੈ ਬੁੱਤ ਦੀ ਪੂਜਾ, ਝੂਠੀ ਪੂਜਾ ਝੂਠੀ ਆਰਤੀ। ਸੱਚੀ ਆਰਤੀ ਸੱਚੀ ਆਰਤੀ
ਸੱਚੀ ਆਰਤੀ ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਸੱਚੀ ਆਰਤੀ ਸੱਚੀ ਆਰਤੀ
ਸੱਚੀ ਆਰਤੀ ਸੱਚੀ ਆਰਤੀ।
ਰੂਪ ਰੰਗ ਤੋਂ ਨਿਆਰਾ ਹੈ ਕਰਤਾ, ਰੂਪ ਰੰਗ ਤੋਂ ਨਿਆਰਾ ਹੈ ਕਰਤਾ, ਕੁਦਰਤ ਕਰਤੇ ਦੀ ਕਰਦੀ ਆਰਤੀ। ਸੱਚੀ ਆਰਤੀ ਸੱਚੀ ਆਰਤੀ
ਸੱਚੀ ਆਰਤੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਸੱਚੀ ਆਰਤੀ, ਸੱਚੀ ਆਰਤੀ।
ਸੱਚੀ ਆਰਤੀ, ਸੱਚੀ ਆਰਤੀ।
ਸੱਚੀ ਆਰਤੀ, ਸੱਚੀ ਆਰਤੀ।
ਸੱਚੀ ਆਰਤੀ, ਸੱਚੀ ਆਰਤੀ।
ਨਾਮ ਸਿਮਰਨ ਹੈ ਸੱਚੀ ਆਰਤੀ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, Guru Nanak Dev Ji ਆਸਾਮ ਤੋਂ ਆਉਂਦੇ ਹੋਏ ਹਿੰਦੂ ਧਰਮ ਦੇ ਕਿਹੜੇ ਤੀਰਥ ਸਥਾਨ ਤੇ ਪਹੁੰਚੇ? ਧਨਾਸ਼ਰੀ ਰਾਗ ਵਿੱਚ ਗੁਰੂ ਜੀ ਨੇ ਕਿਹੜਾ ਸ਼ਬਦ ਉਚਾਰਿਆ? ਜਗਤ ਦਾ ਮਾਲਕ ਕੌਣ ਹੈ? ਪਿਆਰੇ ਬੱਚਿਓ, ਇਸ ਕਿਊ ਆਰ ਕੋਡ ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।